ਬੰਗਲਾਦੇਸ਼ ਵਿੱਚ ਅੱਜ ਬਾਰ੍ਹਵੀਆਂ ਰਾਸ਼ਟਰੀ ਚੋਣਾਂ ਲਈ ਮਤਦਾਨ ਜਾਰੀ ਏ। ਮਤਦਾਤਾ ਤਿੰਨ ਸੌ ਸੀਟਾਂ ਲਈ ਇੱਕ ਹਜ਼ਾਰ ਨੌਂ ਸੌ ਸੱਤਰ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰ ਰਹੇ ਨੇ। ਅਠਾਰਾਂ ਕਰੋੜ ਦੀ ਵਸੋਂ ਵਾਲੇ ਇਸ ਦੇਸ਼ ਵਿੱਚ ਤਿੰਨ ਸੌ ਸਾਂਸਦਾਂ ਲਈ ਮਤਦਾਨ ਹੋ ਰਿਹਾ ਏ। ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੇ ਢਾਕਾ ਵਿੱਚ ਆਪਣੀ ਵੋਟ ਪਾਈ। ਸੱਤਾਧਾਰੀ ਪਾਰਟੀ ਆਪਣੀ ਚੌਥੀ ਵਾਰ ਜਿੱਤ ਲਈ ਦੋ ਸੌ ਛਿਆਹਠ ਸੀਟਾਂ ਤੇ ਚੋਣ ਲੜ ਰਹੀ ਏ, ਜਦਕਿ ਬਾਕੀ ਸੀਟਾਂ ਤੇ ਉਹ ਆਪਣੇ ਗਠਬੰਧਨ ਦੇ ਉਮੀਦਵਾਰਾਂ ਦਾ ਸਹਿਯੋਗ ਕਰ ਰਹੀ ਏ। ਸ਼ੇਖ ਹਸੀਨਾ ਦੀ ਅਗਵਾਈ ਵਾਲੀ ਅਵਾਮੀ ਲੀਗ ਦੋ ਹਜ਼ਾਰ ਨੌਂ ਤੋਂ ਸੱਤਾ ਵਿੱਚ ਏ। ਸੰਸਦ ਵਿੱਚ ਮੁੱਖ ਵਿਰੋਧੀ ਪਾਰਟੀ ਜਾਤੀय ਪਾਰਟੀ ਨੇ ਇਹਨਾਂ ਚੋਣਾਂ ਵਿੱਚ ਦੋ ਸੌ ਪੈਂਹਠ ਉਮੀਦਵਾਰਾਂ ਨੂੰ ਚੋਣਾਂ ਵਿੱਚ ਉਤਾਰਿਆ ਏ। ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੇ ਭਾਰਤ ਬੰਗਲਾਦੇਸ਼ ਸੰਬੰਧਾਂ ਦੀ ਸ਼ਲਾਘਾ ਕੀਤੀ ਏ।
Our tested friend during our liberation war, they supported us. Not only that, after seventy-five, when we lost, we two sisters, you can see, when we lost our whole family.